ਗੁਰੂ ਪਿਆਰੀ ਸਾਧ ਸੰਗਤ ਜੀ, ਬੱਚਿਓ ਖਾਸ ਕਰਕੇ ਤੁਸੀਂ ਧਿਆਨ ਦੇਣਾ। ਜਦੋਂ ਸਾਹਿਬਜ਼ਾਦੇ ਸ਼ਹੀਦ ਹੋ ਜਾਂਦੇ ਨੇ ਤੇ ਖਬਰ ਪਹੁੰਚਦੀ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਕੋਲ, ਤੇ ਉਹ ਉਹਨਾਂ ਨੂੰ ਪੁੱਛਦੇ ਨੇ ਜਾ ਕੇ, ਪੁੱਛਦੇ ਨੇ ਕਿ ਉੱਥੋਂ ਦਾ ਹਾਲ ਬਿਆਨ ਕਰੋ। ਤੇ ਉਹ ਜਾਣਨਾ ਅਸਲ 'ਚ ਚਾਹੁੰਦੇ ਸੀ ਕਿ ਬੱਚਿਆਂ ਨੇ ਉੱਥੇ ਕਿੰਨੀ ਜੁਰਤ ਵਿਖਾਈ। ਤੇ ਨੂਰਾ ਮਾਹੀ ਜਿਹੜਾ ਹੈ ਉਹ ਕਵੀ ਨੇ ਲਿਖਿਆ ਹੈ, ਤੁਸੀਂ ਮੇਰੇ ਨਾਲ ਬੋਲਣਾ ਇੱਕ ਵਾਰੀ ਪਿੱਛੇ ਮੇਰੇ ਜੀ ਮੈਂ ਬੋਲਾਂਗਾ ਹੈ।
ਹਾਂਜੀ।
ਬਾਜਾਂ ਵਾਲਿਆਂ ਭਰੇ ਦਰਬਾਰ ਅੰਦਰ, ਸਾਹਿਬਜ਼ਾਦਿਆਂ ਫਤਿਹ ਗਜਾ ਦਿੱਤੀ। ਜਿੱਦਾਂ ਸਾਹਿਬਜ਼ਾਦੇ ਫਤਿਹ ਗਜਾਉਣਗੇ ਨਾ, ਉਦਾਂ ਬੋਲਣਾ ਨਾ ਤੁਸੀਂ, ਥੋੜਾ ਉੱਚੀ ਬੋਲੋ, ਠੀਕ ਹੈ?
ਹਾਂਜੀ।
ਬਾਜਾਂ ਵਾਲਿਆਂ ਭਰੇ ਦਰਬਾਰ ਅੰਦਰ, ਹਾਂ ਏਦਾਂ, ਠੀਕ ਹੈ। ਸਾਹਿਬਜ਼ਾਦਿਆਂ ਫਤਿਹ ਗਜਾ ਦਿੱਤੀ। ਸਤਿ ਸ੍ਰੀ ਅਕਾਲ ਦਾ ਮਾਰ ਨਾਰਾ। ਜਿਹੜਾ ਕਾਜੀ ਸੀ ਨਾ, ਉਹਨੇ ਹੱਥ ਵਿੱਚ ਜਿੱਦਾਂ ਸਾਡੇ ਵੱਡੇ ਬਾਬਾ ਜੀ ਮਾਲਾ ਨਹੀਂ ਪਾਉਂਦੇ, ਏਦਾਂ ਉਹ ਤਸਬੀਹ ਫੜਦੇ ਨੇ। ਉਹ ਥੋੜੀ ਜਿਹੀ ਉਹਦੀ ਸ਼ਕਲ ਹੋਰ ਹੁੰਦੀ, ਉਹ ਏਦਾਂ ਅੱਲਾ ਅੱਲਾ ਕਰਦੇ। ਜਿਹਨੇ ਸਜ਼ਾ ਸੁਣਾਉਣੀ ਸੀ ਨਾ, ਕੇਸ ਚੱਲ ਰਿਹਾ ਸੀ ਤੇ ਉਹ ਹੱਥ 'ਚ ਐਂ ਨਾਲ ਕਰੀ ਜਾ ਰਿਹਾ ਸੀ। ਤੇ ਉਹ ਸੋਚਦੇ ਸੀ ਸਾਹਿਬਜ਼ਾਦੇ ਸਲਾਮ ਕਰਨਗੇ ਸਿਰ ਝੁਕਾ ਕੇ, ਹਨਾ। ਤੇ ਉਹਨਾਂ ਨੇ ਕੀ ਕੀਤਾ, ਉਹਨਾਂ ਜਦੋਂ ਉੱਥੇ ਫਤਿਹ ਗਜਾਈ ਨਾ ਤੇ ਉਹਦੇ ਹੱਥੋਂ ਤਸਬੀਹ ਜਿਹੜੀ ਸੀ ਮਾਲਾ ਥੱਲੇ ਡਿੱਗ ਪਈ, ਇੰਨਾ ਡਰ ਗਿਆ। ਠੀਕ। ਸਤਿ ਸ੍ਰੀ ਅਕਾਲ ਦਾ ਮਾਰ ਨਾਰਾ, ਤਸਬੀਹ ਕਾਜੀ ਦੇ ਹੱਥੋਂ ਛੁਡਵਾ ਦਿੱਤੀ। ਹੁਣ ਜੈਕਾਰਾ ਮਾਰਨਾ ਫਿਰ, ਠੀਕ ਹੈ, ਸ਼ੁਰੂਆਤ ਕਰਨੀ ਆਪਾਂ ਹੁਣ। ਬੋਲੇ ਸੋ ਨਿਹਾਲ। ਹੁਣ ਸਭ ਤੋਂ ਪਹਿਲਾਂ ਜਿਨ੍ਹਾਂ